ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ। ਤੇ ਕਰਦੇ ਆਪਾਂ ਅੱਜ ਦਾ ਨਵਾਂ ਬਲੌਗ ਸ਼ੁਰੂ। ਤੇ ਉਮੀਦ ਹੈ ਰਾਤ ਦਾ ਬਲੌਗ ਤੁਹਾਨੂੰ ਜ਼ਰੂਰ ਪਸੰਦ ਆਇਆ ਹੋਊਗਾ। ਤੇ ਇਸੇ ਉਮੀਦ ਦੇ ਵਿੱਚ ਅੱਜ ਆਪਾਂ ਮਿਲਦੇ ਹਾਂ ਨਵੇਂ ਬਲੌਗ ਦੇ ਵਿੱਚ। ਤੇ ਚਲੋ ਜੀ, ਮਿਲਦੇ ਹਾਂ ਦਿਨੇ। ਦੇਖੋ ਜੀ, ਆਪਣੇ ਫੁੱਲ ਬੂਟੇ ਕਾਫੀ ਦਿਨਾਂ ਦੇ ਬਾਅਦ ਤੇ ਧੁੱਪ ਆ ਗਈ ਹੈ ਥੋੜੀ ਥੋੜੀ। ਫੁੱਲ ਬੂਟਿਆਂ ਦੇ ਉੱਤੇ ਦੇਖੋ ਕਿੰਨੇ ਸੋਹਣੇ ਲੱਗਦੇ ਨੇ। ਤੇ ਦੇਖੋ ਜੀ ਆਪਣਾ ਘਰ ਇਹ। ਤੇ ਇੱਧਰ ਆਪਣੀ ਦੁਕਾਨ ਵਾਲੇ ਰੂਮ ਦੇ ਵਿੱਚ ਹੈਗਾ ਪਾਠ ਪ੍ਰਕਾਸ਼, ਸਹਿਜ ਪਾਠ ਜੀ ਦਾ ਪ੍ਰਕਾਸ਼ ਹੋਇਆ ਵੇ ਆਪਣੇ। ਲਓ ਜੀ, ਆਪਾਂ ਫੇਰ ਸਵੇਰੇ ਸਵੇਰੇ ਆਇਆਂਗੇ ਬਾਬੇ ਸਿੱਧੀ ਆਇਆਂਗੇ ਅੱਜ ਪ੍ਰਸ਼ਾਦਾ ਲੈ ਕੇ। ਤੇ ਆਪਣੇ ਪਾਠ ਪ੍ਰਕਾਸ਼ ਨੇਗੇ ਤਾਂ ਕਰਕੇ ਤੇ ਸਵੇਰੇ ਸ਼ਾਮ ਆਪਾਂ ਹਾਜ਼ਰੀ ਲਾਉਣ ਆਉਂਦੇ ਆ ਪੱਕਾ, ਕਿਉਂਕਿ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਨੇਗੇ। ਜੀ ਅਸੀਂ ਆਵਾਂਗੇ ਧੂਰੀ, ਧੂਰੀ ਆਵਾਂਗੇ ਅੱਜ ਅਸੀਂ ਬਿਸਕੁਟ ਕਰਾਉਣ ਵਾਸਤੇ। ਤੇ ਕਿਉਂਕਿ ਆਪਣੇ inayat ਹੁਣੀ ਆ ਰਹੇ ਨੇ ਬਾਹਰੋਂ, ਲਖਵਿੰਦਰ ਹੁਣੀ, ਤੇ ਉਹਨਾਂ ਵਾਸਤੇ ਆਪਾਂ ਆਵਾਂਗੇ ਬਿਸਕੁਟ ਕਰਾਉਣ ਵਾਸਤੇ ਹੁਣ ਧੂਰੀ। ਦੇਖੋ ਜੀ ਕਿੱਡਾ ਵੱਡਾ ਓਵਨ ਹੈ ਜਿਹਦੇ ਵਿੱਚ ਬਿਸਕੁਟ ਪੱਕਦੇ ਨੇ। ਇਹ ਹੈ ਬਾਈ ਪਕਾਉਣ ਵਾਲਾ। ਆ ਚੱਕੀ ਢੱਕਣ ਵਾਲਾ। ਦੇਖੋ ਅਸੀਂ ਬਿਸਕੁਟ ਬਣਵਾ ਲਏ, ਬਹੁਤ ਵਧੀਆ ਬਣੇ ਨੇ ਕੁਰਕੁਰੇ ਬਿਸਕੁਟ। ਤੇ ਇਸ ਤੋਂ ਲਾਗੇ ਖਾਣ।
ਐਕੀ ਟੇਸਟੀ ਬਣੇ ਨੇ।
ਬਹੁਤ ਘੈਂਟ ਬਣਿਆ ਕੁਰਕੁਰੇ ਪੂਰੇ। ਜੀ ਬਿਸਕੁਟ ਪੱਕ ਗਏ ਆਪਣੇ, ਓਵਨ ਖੁੱਲ ਗਿਆ, ਹੁਣ ਇਹਨਾਂ ਨੂੰ ਬਾਹਰ ਕੱਢ ਲੈਣਗੇ। ਹਜੇ ਕੱਚੇ ਨੇ, ਹਜੇ ਹੋਰ ਲਾਉਣਗੇ ਸੇਕ, ਥੋੜੇ ਜਿਹੇ ਕੱਚੇ ਰਹਿ ਗਏ। ਚਲੋ ਲਓ ਜੀ, ਬਣ ਗਏ ਸਾਡੇ ਬਿਸਕੁਟ, ਲਾਗੇ ਕੱਢਣ ਬਾਹਰ। ਹੁਣ ਠੰਡੇ ਹੋਇਆਂ ਤੋਂ ਬਾਲਟੀ 'ਚ ਪਾ ਕੇ ਅਸੀਂ ਜਾਵਾਂਗੇ ਘਰ ਨੂੰ।
ਲਓ ਜੀ, ਅਸੀਂ ਹੁਣ ਬਣਵਾਉਣੇ ਕੁਲਚੇ, ਭੁੱਖ ਲੱਗੇ। ਲਓ ਜੀ, ਕੁਲਚਾ ਆਪਣਾ ਤਿਆਰ ਹੈ, ਬਹੁਤ ਘੈਂਟ ਹੋਣੇ। ਨਾ, ਮੈਂ ਤਾਂ ਲੈਣੀ ਇਸ ਪਾ ਦੇ, ਚੱਲ ਥੋੜੀ ਜਿਹੀ ਪਾ ਦੇ ਬਸ, ਮੈਨੂੰ ਘੱਟ ਹੀ ਪਸੰਦ ਹੈ ਬਸ। ਲਓ ਜੀ, ਅਸੀਂ ਆ ਗਏ ਘਰੇ ਧੂਰੀਓਂ, ਆ ਕੇ ਬਿਸਕੁਟ ਖਾ ਲਏ ਤੇ ਘਰੇ ਚੱਲ ਗਮਲਿਆਂ ਤੇ। ਹੁਣ ਦੇਖੋ, ਆ ਪੁਰਾਣਾ ਰੰਗ, ਆ ਨਵਾਂ ਕਰਤਾ। ਵੈਸੇ ਲੱਗਦੇ ਸੋਹਣੇ ਨੇ ਰੰਗ ਕਰਕੇ, ਪਰ ਮੈਨੂੰ ਕਿਹਾ ਤੀ ਵੀ ਨਾ ਲੱਗ ਜਾ, ਮੈਂ ਲੱਗਿਆ ਨਹੀਂ, ਤਾਂ ਕਰਕੇ ਥੋੜਾ ਜਿਹਾ ਮੂੰਹ ਮੋਟਾ ਹੈਗਾ। ਲਓ ਜੀ, ਆਪਾਂ ਧੂਰੀਓਂ ਆਏ ਤੇ ਬਿਸਕੁਟ ਕਰਾ ਕੇ ਤੇ ਘਰੇ ਚਾਹ ਪੀਣ ਸਾਰ ਆ ਗਿਆ ਹੁਣ ਦੁਬਾਰਾ ਸ਼ੇਰਪੁਰ। ਤੇ ਇੱਥੇ ਆਪਾਂ ਆਇਆਂਗੇ ਚਾਰਲੀਜ਼ ਨਰਸਿੰਗ ਹਾਊਸ ਹਸਪਤਾਲ ਦੇ ਵਿੱਚ, ਕਿਉਂਕਿ ਇੱਥੋਂ ਮੈਂ ਲੈ ਕੇ ਗਿਆ ਸੀ ਪਰਸੋਂ ਦਵਾਈ। ਕਾਫੀ ਦਿਨ ਹੋ ਗਏ ਤੇ ਮੇਰਾ ਬੀਪੀ ਹਾਈ ਚੱਲੀ ਜਾਂਦਾ ਸੀਗਾ ਲਗਾਤਾਰ ਹੀ, ਦਿਨੇ ਵੀ ਰਾਤ ਨੂੰ ਵੀ ਗੋਲੀ ਲੈ ਕੇ ਹੀ ਠੀਕ ਹੁੰਦਾ ਸੀਗਾ। ਤੇ ਆਪਾਂ ਡਾਕਟਰ ਨੂੰ ਮਿਲੇ ਤੇ ਪਰਸੋਂ, ਤੇ ਕਹਿੰਦੇ ਵੀ ਥੋੜੀ ਟੈਨਸ਼ਨ ਹੈ ਦਿਮਾਗ ਦੇ ਉੱਤੇ, ਤਾਂ ਕਰਕੇ ਤੇ ਦਵਾਈ ਦਿੱਤੀ ਤੇ ਆਪਾਂ ਠੀਕ ਆ ਹੁਣ ਬਿਲਕੁਲ। ਤੇ ਹੁਣ ਆਪਾਂ ਅੱਜ ਦੁਬਾਰਾ ਸ਼ੇਰਪੁਰ ਆਏ ਤੇ ਕਿਸੇ ਹੋਰ ਕੰਮ ਸੋਚਿਆ ਚਲੋ ਜਾਂਦੇ ਜਾਂਦੇ ਆਪਾਂ ਦਵਾਈ ਵੀ ਜ਼ਰੂਰ ਲੈ ਕੇ ਚੱਲੀਏ। ਤੇ ਭਰਾ ਗਏ ਅੰਦਰ ਦਵਾਈ ਹੋਰ ਲੈਣ, ਕਿਉਂਕਿ ਪਰਚੀ ਦਿਖਾ ਕੇ ਲੈ ਕੇ ਆਉਣੀ ਹੈ ਦਵਾਈ। ਮੈਂ ਠੀਕ ਆ ਬਿਲਕੁਲ, ਤਾਂ ਕਰਕੇ ਤੇ ਮੈਂ ਬਾਹਰ ਖੜ ਗਿਆ ਸੀਗਾ ਤੇ ਭਰਾ ਗਿਆ ਦਵਾਈ ਲੈਣ। ਫਿਰ ਇਹ ਤੋਂ ਬਾਅਦ ਆਪਾਂ ਜਾਂਦੇ ਹਾਂ ਅੱਗੇ। ਆਪਾਂ ਅੱਜ ਲੈਣਾ inayat ਲਈ ਗਿਫਟ ਇੱਕ, ਕਿਉਂਕਿ ਕੱਲ ਨੂੰ ਆਪਣੀ inayat ਆ ਰਹੀ ਹੈ ਆਪਣੇ ਘਰ, ਤੇ ਉਹਦੇ ਲਈ ਗਿਫਟ ਲੈਣ ਵਾਸਤੇ ਅਸੀਂ ਆਏ ਤੇ ਛੋਟਾ ਜਿਹਾ ਕੋਈ ਖੇਡ ਬੱਚਿਆਂ ਵਾਲੀ, ਕਿਉਂਕਿ ਉਹ ਖੇਡਿਆ ਕਰੂਗੀ ਫਿਰ ਆ ਕੇ, ਤਾਂ ਕਰਕੇ ਆਏ ਸੀਗੇ ਹੁਣ।
ਉਹ ਆਪਾਂ ਐਂ ਸਿੱਧਾ ਹੀ ਚੱਲੂਗਾ ਟਾਇਰਾਂ ਦਾ। ਉਹਦੇ ਨਾਲ ਆਇਆ ਵੀ ਉਹ ਆਪੀ ਬੱਚਾ ਉੱਪਰ ਪੈਰ ਧਰ ਦੂ, ਉਧਰ ਮਰਜ਼ੀ ਸਿੱਧੀ ਚੱਲ।
ਹੂੰ ਹੂੰ
ਉਹ ਚੀਜ਼ ਇਹ ਆ।
ਠੀਕ ਹੈ।
ਉਹ ਚੀਜ਼ ਇਹ ਆ। ਇਹ ਵੀ ਉਹ ਵੀ ਇਹੀ ਹੈ।
ਹੁਣ ਦੇਖੋ ਜੀ, ਖਿਡੌਣੇ ਕਿੰਨੇ ਸੋਹਣੇ ਆ।
ਸਕੂਟਰ, ਮੋਟਰਸਾਈਕਲ, ਗੱਡੀਆਂ ਬੱਚਿਆਂ ਦੇ। ਜੀ ਸ਼ਾਮ ਹੋ ਗਈ, ਅਸੀਂ ਆ ਗਏ ਸ਼ੇਰਪੁਰ ਤੋਂ ਘਰ ਤੇ ਹੁਣ ਆਪਾਂ ਕਰਦੇ ਹਾਂ ਬਲੌਗ the and. ਤੇ ਉਮੀਦ ਹੈ ਤੁਹਾਨੂੰ ਰਾਤ ਦਾ ਬਲੌਗ ਸਾਡਾ ਪਸੰਦ ਆਊਗਾ ਤੇ ਅੱਜ ਵਾਲਾ ਵੀ ਜ਼ਰੂਰ ਆਊਗਾ ਤੇ ਕੱਲ੍ਹ ਨੂੰ ਇਦੋਂ ਵੀ ਘੈਂਟ ਬਲੌਗ ਲੈ ਕੇ ਆਵਾਂਗੇ ਤੇ ਜ਼ਰੂਰ ਬਣੇ ਰਹੋ ਚੈਨਲ ਦੇ ਨਾਲ। ਚੈਨਲ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਜ਼ਰੂਰ ਕਰਿਓ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।